ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਸੂਰੇ ਵਾਲੇ ਤੋਂ। ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਦੋਸਤੋ ਇਸ ਪਿੰਡ ਨੂੰ ਗਿੱਦੜਬਾਹਾ ਪੈ ਜਾਂਦੀ ਆ। ਘਰੇਲੂ ਪਰਿਵਾਰ ਦੇ ਘਰੇ ਆ ਦੋਸਤੋ, ਬਾਈ ਦਾ ਖੇਤੀਬਾੜੀ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਦੋ ਨਗ ਵਿਖਾਉਣੇ ਆ ਦੋਸਤੋ, ਦੋਵੇਂ ਝੋਟੀਆਂ ਦੋਸਤੋ, ਇੱਕ ਪਹਿਲਾ ਸੂਆ ਤੇ ਇੱਕ ਦੂਜਾ ਸੂਆ। ਦੋਸਤੋ, ਪ੍ਰੋਪਰ ਡਿਟੇਲ ਜਿਹੜੀ ਹੈ ਦੋਸਤੋ ਆਪਾਂ ਆਪ ਹੀ ਤੁਹਾਨੂੰ ਦੱਸ ਦਿੰਨੇ ਆ, ਕਿਉਂਕਿ ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਤੁਸੀਂ ਕਰ ਲੈਣੀ ਆ। ਆ ਸਾਹਮਣੇ ਵੇਖ ਰਹੇ ਆ ਦੋਸਤੋ, ਦੂਜਾ ਸੂਆ ਸੂੰਦੀ ਹੈ ਝੋਟੀ, ਅੱਠਾਂ ਦਸਾਂ ਦਿਨਾਂ ਦੀ ਕੱਚੀ ਆ ਬਾਈਆਂ ਦਾ। ਚੌਦਾਂ ਲੀਟਰ ਦੇ ਲਾਗੇ ਦੋਸਤੋ ਪਹਿਲੇ ਸੂਏ ਬਾਈਆਂ ਦਾ ਦੁੱਧ ਇਹਨੇ ਪਾਇਆ। ਢਾਂਚਾ ਦੋਸਤੋ ਵੱਡਾ, ਜੇ ਗੱਲ ਕਰੀਏ ਪਿਓਰ ਮੋਹਰਾ ਕੈਟਾਗਰੀ ਦੇ ਵਿੱਚ ਪੈਂਦੀ ਆ, ਜੈਡ ਬਲੈਕ ਆ। ਥਣ ਹਵਾਨੇ ਦੀ ਜੱਜਮੈਂਟ ਤੁਹਾਨੂੰ ਨੇੜੇ ਹੋ ਕੇ ਸਾਰੀ ਕਰਵਾ ਦਿੰਨੇ ਆ। ਨੰਬਰ ਆ ਜਿਹੜਾ ਦੋਸਤੋ ਆਪਾਂ ਬਾਈ ਦਾ ਸਕਰੀਨ ਤੇ ਲਾ ਦੇਣਾ, ਇਸ ਨੰਬਰ ਤੇ ਸੰਪਰਕ ਕਰ ਲਓ। ਬਾਈ ਦਾ ਨਾਂ ਹੈਗਾ ਬੋੜਾ ਤੇ ਸੁੱਖ ਹਸਪਤਾਲ ਦੇ ਸਾਹਮਣੇ ਗਲੀ ਦੇ ਵਿੱਚ ਬਾਈ ਦਾ ਘਰ ਹੈਗਾ। ਹਵਾਨੇ ਦੀ ਜੱਜਮੈਂਟ ਤੁਹਾਨੂੰ ਕਰਵਾ ਦਿੰਨੇ ਆ, ਵੇਖ ਸਕਦੇ ਆ ਬਿਲਕੁਲ ਪੱਧਰ ਪਿੱਠ ਪੁੜੇ ਦੇ ਵਿੱਚ ਆ। ਹਵਾਨਾ ਦੋਸਤੋ ਕਰਮ ਵਾਲੀ ਨੇ ਸੋਹਣਾ ਤਿਆਰ ਕੀਤਾ ਹੋਇਆ, ਦੇਖ ਸਕਦੇ ਆ ਬਿਲਕੁਲ ਸਾਫ ਸੁਥਰਾ ਥਣ ਆ ਦੋਸਤੋ। ਬਾਕੀ ਜੱਜਮੈਂਟ ਤੁਸੀਂ ਲਾ ਲੈਣੀ ਹੈ ਦੋਸਤੋ। ਖੁੱਲੇ ਢਾਂਚੇ ਦੇ ਵਿੱਚ ਆ, ਰਾਜੀ ਪਲੀ ਚੰਗੀ ਆ। ਸਿੰਗ ਦੋਸਤੋ ਕੁੰਡਾ ਹੀ ਆ, ਜੇ ਗੱਲ ਕਰੀਏ ਨਾ ਥੋੜਾ ਜਿਹਾ ਮਗਰੋਂ ਹੋ ਕੇ ਮੁੜਿਆ। ਵੇਲ ਵੂਲ ਚੰਗੀ ਆ, ਕੱਦ ਕਾਠ ਸੋਹਣਾ। ਦੋਵੇਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਕਰਵਾ ਦਿੰਨੇ ਆ। ਬਾਕੀ ਦੋਸਤੋ ਸੀਲ ਸਾਊ ਆ, ਕੋਈ ਓਪਰੇ ਬੰਦੇ ਤੋਂ ਡਰਦੀ ਡਰਾਉਂਦੀ ਨਹੀਂ। ਨਹੀਂ ਤਾਂ ਆਮ ਘਰਾਂ ਦੇ ਵਿੱਚ ਜਾਈਦਾ ਵੀਡੀਓ ਬਣਾਉਣ ਦੋਸਤੋ, ਪਸ਼ੂ ਛੇਤੀ ਨੇੜੇ ਨਹੀਂ ਹੋਣ ਦਿੰਦਾ। ਵੇਖ ਸਕਦੇ ਆ ਅੱਠ ਤੋਂ ਦਸ ਦਿਨ ਸੂਣ ਦੇ ਵਿੱਚ ਇਹਨੇ ਲੈ ਜਾਣੇ ਆ। ਹਵਾਨਾ ਦੋਸਤੋ ਇਹਨੇ ਅੱਠਾਂ ਦਸਾਂ ਦਿਨਾਂ 'ਚ ਹੋਰ ਵੀ ਸੋਹਣਾ ਤਿਆਰ ਕਰ ਜਾਣਾ। ਦੋਵੇਂ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਕਰਵਾ ਦਿੰਨੇ ਆ, ਦੇਖ ਸਕਦੇ ਆ ਸੇਮ ਸਾਈਜ਼ ਦੇ ਥਣ ਆ ਦੋਸਤੋ, ਅਗਲੇ ਨਾਲ ਅਗਲਾ ਤੇ ਮਗਰਲੇ ਨਾਲ ਮਗਰਲਾ, ਤੇ ਸੋਹਣੇ ਕੱਦ ਕਾਠ ਦੇ ਵਿੱਚ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਲੈ ਵੀ ਇੱਕ ਵਾਰੀ ਗੇੜਾ ਕਢਵਾ ਦੀ। ਲਓ ਵੀ ਤੁਰੀ ਜਾਂਦੀ ਤੋਂ ਤੁਹਾਨੂੰ ਹਵਾਨੇ ਜਿਹੜੀ ਜੱਜਮੈਂਟ ਹੋ ਜਾਣੀ ਆ, ਦੇਖ ਸਕਦੇ। ਮੋੜ ਲਾ ਵੀ। ਸੀਲ ਸਾਊ ਆ ਦੋਸਤੋ, ਤਸੱਲੀ ਤੁਸੀਂ ਇੱਥੇ ਆ ਕੇ ਕਰ ਲੈਣੀ ਹੈ। ਦੂਜੇ ਸੂਏ ਲਈ ਗੱਭਣ, ਅੱਠ ਤੋਂ ਦਸ ਦਿਨ ਇਹਨੇ ਸੂਣ ਦੇ ਵਿੱਚ ਲੈ ਜਾਣੇ ਆ। ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਖੇਤੀਬਾੜੀ ਦਾ ਕੰਮ ਆ। ਖੇਤੀਬਾੜੀ ਦੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਨੰਬਰ ਆਪਾਂ ਬਾਈ ਦਾ ਸਕਰੀਨ ਤੇ ਲਾ ਲੈਣਾ। ਜਿਹੜੇ ਵੀਰ ਦੇ ਦੋਸਤੋ ਦੋਨਾਂ ਨਗਾਂ 'ਚ ਕੋਈ ਵੀ ਨਗ ਪਸੰਦ ਹੋਵੇ ਤਾਂ ਆਪਦੀ ਤਸੱਲੀ ਤੁਸੀਂ ਇੱਥੇ ਆ ਕੇ ਕਰ ਲੈਣੀ ਆ। ਇਹਦਾ ਰੇਟ ਦੀ ਗੱਲ ਕਰ ਲਈਏ ਦੋਸਤੋ, ਬਾਈਆਂ ਦਾ ਇੱਕ ਸੱਤਰ ਰੇਟ ਆ, ਮੌਕੇ ਤੇ ਮਾਣ ਤਾਨ ਹੋ ਜੂ। ਦੋ ਨੰਬਰ ਝੋਟੀ ਦੀ ਗੱਲ ਕਰੀਏ ਤਾਂ ਇਹ ਦੋਸਤੋ ਪੰਦਰਾਂ ਦਿਨਾਂ ਦੀ ਕੱਚੀ ਆ, ਪਹਿਲਾ ਸੂਆ ਸੂਣਾ। ਸਿੰਗ ਕੁਆਲਿਟੀ ਇਹਦੀ ਵੀ ਦੋਸਤੋ ਬਿਲਕੁਲ ਕੁੰਡਾ ਸਿੰਗ ਆ, ਸੋਹਣੇ ਕੱਦ ਕਾਠ ਦੇ ਵਿੱਚ ਆ ਇਹ ਵੀ। ਥਣ ਹਵਾਨਾ ਦੋਸਤੋ ਕਰਮ ਵਾਲੀ ਨੂੰ ਇਹਨੂੰ ਵੀ ਸੋਹਣਾ ਲੱਗਿਆ, ਦੇਖ ਸਕਦੇ ਆ ਸਿੰਗਾਂ ਦੀ ਕੁਆਲਿਟੀ ਦੋਸਤੋ ਬਿਲਕੁਲ ਕੁੰਡਾ ਸਿੰਗ ਆ।
ਚੰਗੀ ਬਾਡੀ ਬਣਤਰ ਆ ਦੋਸਤੋ, ਸੋਹਣਾ ਪਹਿਲੇ ਸੂਏ ਜੇ ਗੱਲ ਕਰੀਏ ਸੋਹਣਾ ਕੱਦ ਕਾਠ ਆ। ਥਣਾਂ ਦਾ ਸਾਈਜ਼ ਵੇਖ ਸਕਦੇ ਆ ਦੋਸਤੋ, ਬਹੁਤ ਸੋਹਣਾ ਥਣ ਆ ਗੈਪ ਦੇ ਉੱਤੇ। ਤੇ ਤਕਰੀਬਨ ਦੋਸਤੋ ਪੰਦਰਾਂ ਦਿਨਾਂ ਦੀ ਕੱਚੀ ਬਾਈ ਦੱਸਦਾ, ਤੇ ਸੋਹਣਾ ਹਵਾਨਾ ਤਿਆਰ ਕਰ ਜਾਣਾ ਇਹਨੇ ਪੰਦਰਾਂ ਦਿਨਾਂ ਤਾਈਂ। ਬਾਕੀ ਰਾਜੀ ਪਲੀ ਦੀ ਗੱਲ ਕਰੀਏ, ਰਾਜੀ ਪਲੀ ਇਹ ਵੀ ਚੰਗੀ ਆ, ਦੇਖ ਸਕਦੇ ਆ। ਮਗਰਲੇ ਪਾਸੇ ਵੀ ਦੋਸਤੋ ਹਵਾਨਾ ਸੋਹਣਾ ਤਿਆਰ ਕੀਤਾ ਹੋਇਆ, ਬਿਲਕੁਲ ਪੱਧਰ ਪਿੱਠ ਪੁੜੇ ਦੇ ਵਿੱਚ ਆ ਦੋਸਤੋ, ਦੇਖ ਸਕਦੇ ਆ। ਸੇਮ ਸਾਈਜ਼ ਦੇ ਵਿੱਚ ਥਣ ਆ ਦੋਸਤੋ ਚਾਰੇ ਜੇ ਗੱਲ ਕਰੀਏ, ਗੈਪ ਗੂਬ ਚੰਗਾ, ਬਾਕੀ ਸੋਹਣੇ ਕੱਦ ਕਾਠ ਦੇ ਵਿੱਚ ਆ, ਰਾਜੀ ਪਲੀ ਚੰਗੀ ਆ। ਪਿੱਠ ਪੁੜੇ ਨਹੀਂ ਤੁਸੀਂ ਨਿਗਾਹ ਮਾਰ ਸਕਦੇ ਆ। ਲੈ ਵੀ ਇਹਦਾ ਵੀ ਇੱਕ ਵਾਰੀ ਗੇੜਾ ਕਢਵਾ ਦੀ। ਇਹ ਝੋਟੀ ਦੋਸਤੋ ਪਹਿਲਾ ਸੂਆ ਜਿਹਦੇ ਪਸੰਦ ਹੋਵੇ, ਇਹਦਾ ਰੇਟ ਬਾਈਆਂ ਦੇ ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਨ ਇਹਦੇ ਵਿੱਚੋਂ ਵੀ ਹੋ ਜਾਊਗਾ। ਦੇਖ ਸਕਦੇ ਆ ਤੁਰੀ ਜਾਂਦੀ ਤੋਂ ਤੁਹਾਨੂੰ ਇਹਦੀ ਵੀ ਹਵਾਨੇ ਦੀ ਜਿਹੜੀ ਜੱਜਮੈਂਟ ਆ ਜਾਣੀ ਆ। ਤਕਰੀਬਨ ਬਾਰਾਂ ਤੇਰਾਂ ਦਿਨ ਦੇ ਲਗਭਗ ਇਹਦੇ ਬਾਈਆਂ ਦਾ ਪਏ ਆ, ਪੰਦਰਾਂ ਦਿਨਾਂ ਦੇ ਕਰੀਬ। ਤੋਰ ਕੇ ਦੋਸਤੋ ਤੁਹਾਨੂੰ ਵਿਖਾਤੀ ਡਿਟੇਲ ਆ ਜਿਹੜੀ ਦੋਸਤੋ ਬਾਈ ਦੇ ਦੱਸਣ ਮੁਤਾਬਕ ਆਪਾਂ ਸਾਰੀ ਤੁਹਾਨੂੰ ਦੱਸਤੀ ਆ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਤਾਂ ਆਪਦੀ ਇੱਥੇ ਆ ਕੇ ਤਸੱਲੀ ਕਰ ਲੈਣੀ ਆ। ਬਾਈ ਦਾ ਪਿੰਡ ਹੈਗਾ ਸੂਰੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤਹਿਸੀਲ ਗਿੱਦੜਬਾਹਾ ਤੇ ਸੁੱਖ ਹਸਪਤਾਲ ਦੇ ਸਾਹਮਣੇ ਗਲੀ ਦੇ ਵਿੱਚ ਬਾਈ ਦਾ ਘਰ ਆ। ਨਾਂ ਹੈਗਾ ਬੁੜਾ ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਦੋਸਤੋ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।